Simranjit Singh Mann ਜਵਾਬ ਦੇਵੇ, ਤੁਹਾਡੇ ਥਰੂ ਹੀ ਦੇ ਦੇ ਯੂਟਿਊਬ ਤੇ। ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਇਹ ਵੀ ਹੈਂ? ਘਬਰਾਓ ਨਾ, ਹੌਸਲੇ ਨਹੀਂ ਛੱਡੀ ਦੇ। ਜਦੋਂ ਕਣਕ ਵੱਢੀ ਦੀ ਆ, ਬੜੇ ਵਾਵ ਰੌਲੇ ਆਉਂਦੇ ਆ। ਇਹ ਦੋ ਹੀ ਆ। ਅਸੀਂ ਤੇ ਭਾਈ ਉੱਨੀ ਸੌ ਉਨਾਨਵੇਂ ਚ ਗਿਆਰਾਂ ਬਣਾਏ ਸੀ, ਗਿਆਰਾਂ। ਉਹ ਚ Simranjit Singh Mann ਵੀ ਸੀ। ਜਦੋਂ ਬਣਾਇਆ ਤੇ ਕਹਿੰਦਾ ਮੈਂ ਤੇ ਵੱਡੀ ਕਿਰਪਾਨ ਲੈ ਕੇ ਅੰਦਰ ਜਾਣਾ। ਠੀਕ ਆ, ਚੰਗੀ ਗੱਲ ਹੀ। ਦੂਜਿਆਂ ਬੀਬੀ ਬਿਮਲ ਕੌਰ ਖਾਲਸਾ ਨੂੰ ਵੀ ਸਹੁੰ ਨਹੀਂ ਚੁੱਕਣ ਦਿੱਤੀ। ਬਾਪੂ ਸੁੱਚਾ ਸਿੰਘ ਨੂੰ ਕਿਸੇ ਨੂੰ ਵੀ ਕਹਿੰਦਾ ਸਹੁੰ ਨਹੀਂ ਚੁੱਕਣੀ ਜਿੰਨਾ ਚਿਰ ਮੈਂ ਸਹੁੰ ਨਹੀਂ ਚੁੱਕੀ। ਬਾਅਦ ਚ ਦੂਜੀ ਵਾਰ ਬਣਿਆ, ਕਿਰਪਾਨ ਰੱਖ ਕੇ ਅੰਦਰ ਚਲ ਗਿਆ। ਹੁਣ ਜੇ ਫੇਰ ਚਲੋ ਬਣਿਆ, ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲੇ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ। ਬਾਅਦ ਚ ਉਹਨਾਂ ਦੇ ਉਲਟ ਹੋ ਗਿਆ, ਬਜ਼ੁਰਗ ਹੋ ਗਿਆ, ਪਤਾ ਨਹੀਂ ਚਾਲੀ ਸਾਲ ਹੋ ਗਏ ਉਹਨੂੰ ਖਾਲਸਤਾਨ ਦੇ ਨਾਅਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ। ਮੈਨੂੰ Simranjit Singh Mann ਜਵਾਬ ਦੇਵੇ, ਤੁਹਾਡੇ ਥਰੂ ਹੀ ਦੇ ਦੇ ਯੂਟਿਊਬ ਤੇ। ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਇਹ ਵੀ ਹੈਂ? ਇਹਨਾਂ ਲੋਕਾਂ ਨੇ ਜਿਹਨੂੰ ਭਾਈ ਜਸਬੀਰ ਸਿੰਘ ਰੋਡੇ ਕਹਿੰਦੇ ਆ, ਪਾਵਰ ਬੜੀ ਆ, ਹੋ ਸਕਦਾ ਮੇਰੀ ਛੁੱਟੀ ਕੈਂਸਲ ਕਰਾ ਦੇ। ਅੱਜ ਬੰਦੀ ਸਿੰਘਾਂ ਨੂੰ ਰਿਹਾ ਹੋਣ ਨਹੀਂ ਦੇ ਰਹੇ ਤੇ ਕੌਣ ਨਹੀਂ ਦੇ ਰਹੇ? ਸੁਣਿਓ ਸਾਧ ਸੰਗਤ ਜੀ, ਮਾਫ ਕਰਨਾ ਸਟੇਜ ਤੋਂ ਜੇ ਟਾਈਮ ਥੋੜਾ ਜ਼ਿਆਦਾ ਲੱਗ ਜੇ, ਵਕਤ ਦੇਣਾ। ਅੱਜ ਸਾਨੂੰ ਖਤਰਾ ਤੇ ਕਿੰਨਾ ਤੋਂ ਖਤਰਾ ਹੈ? ਨੰਬਰ ਇੱਕ ਭਾਈ ਜਸਬੀਰ ਸਿੰਘ ਰੋਡੇ, ਨੰਬਰ ਦੋ ਚੁੰਪਟਿਆਂ ਵਾਲਾ ਬਾਬਾ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ। ਮਨਜਿੰਦਰ ਸਿੰਘ ਸਿਰਸਾ ਫੋਨ ਕਰਕੇ ਕਹਿੰਦਾ ਸਿੰਘਣੀ ਨੂੰ ਵੀ ਬੀਬੀ ਜੀ ਸਿੰਘ ਨਾਲ ਮੁਲਾਕਾਤ ਕਰਨਾ ਚਾਹੁੰਦੇ ਆ। ਉਹਨਾਂ ਵੀ ਕਰ ਲਓ ਮੁਲਾਕਾਤ, ਘਰ ਤੇ ਹੋਇਆ ਨਹੀਂ, ਉਹ ਤੇ ਜੇਲ੍ਹ 'ਚ ਆ, ਕਰ ਲਓ ਜਾ ਕੇ। ਚਲੋ ਚਲੋ ਮੁਲਾਕਾਤ ਨਹੀਂ ਕੀਤੀ, ਛੁੱਟੀ ਆਏ ਸੀ, ਫੋਨ ਕੀਤਾ, ਕਹਿੰਦਾ ਗੁਰਦੀਪ ਸਿੰਘ ਲਿਖ ਕੇ ਲੈ ਲਾ, ਰਿਹਾਈ ਲਿਖ ਕੇ ਲੈ ਲਾ। ਜਦੋਂ ਮੈਨੂੰ ਪਤਾ ਲੱਗਾ, ਅਸੀਂ ਵੀ ਤੇ ਆਪਣੇ ਸੋਰਸ ਰੱਖੇ ਹੁੰਦੇ ਆ ਵੀ ਸਿੰਘ ਐਵੇਂ ਥੋੜਾ ਇਦਾਂ ਇੰਨਾ ਸੰਘਰਸ਼ ਲੜ ਗਿਆ। ਪਤਾ ਲੱਗਾ ਕਹਿੰਦੇ ਇਹਨੂੰ ਤੇ ਮੋਦੀ ਦਫ਼ਤਰ 'ਚ ਨਹੀਂ ਵੜਨ ਦਿੰਦਾ, ਇਹ ਧੰਦੀਆਂ ਰਿਹਾਈਆਂ ਕੀ ਕਰਾਊਗਾ। ਹੋਰ ਇਹਨਾਂ ਸਾਰਿਆਂ ਕਿਸੇ ਨੇ ਕਿਹਾ ਹਜ਼ਾਰ ਪਰਸੈਂਟ, ਇੱਕ ਕੋ ਗਏ ਘੱਟ ਗਿਣਤੀਆਂ ਕਮਿਸ਼ਨ ਦੇ ਸਰਦਾਰ ਇਕਬਾਲ ਸਿੰਘ ਲਾਲਪੁਰਾ। ਐਂ ਕਿਹਾ ਵੀ ਚਲੋ ਇਹ ਤੇ ਸਿਆਸੀ ਲੀਡਰ ਨਹੀਂਗਾ ਤੇ ਸਾਡੇ ਥਾਣੇ ਬਿਆਸ ਲੱਗਾ ਵੀ ਰਿਹਾ, ਉਦੋਂ ਸਾਡੇ ਪਿਤਾ ਜੀ ਨਾਲ ਥੋੜਾ ਚੰਗਾ ਰਿਹਾ, ਬੰਦੇ ਫੜੇ ਫੜੇ ਜਾਂਦੇ ਛਡਾ ਦੇਣਾ ਕਹਿ ਕੇ, ਸ਼੍ਰੋਮਣੀ akali dal ਦਾ ਜ਼ੋਰ ਹੁੰਦਾ ਸੀ ਤੇ ਜਿੰਨੇ ਵੀ ਜਾਣਾ ਮੰਨਦੇ ਸੀ।
ਤੇ ਮੈਂ ਗਿਆ ਤੇ ਕਹਿੰਦਾ ਕੋਈ ਵਿਕਾਸ ਦੀ ਗੱਲ ਕਰੋ, bandi singh ਰਿਹਾ ਕਰੋ। ਇਹ ਕਿਹੜੀ ਗੱਲ ਹੋਈ? ਇਹ ਘੱਟ ਗਿਣਤੀਆਂ ਕਮਿਸ਼ਨ ਦਾ ਜਿਹੜਾ ਚੇਅਰਮੈਨ ਹੈ ਉਹ ਆਹ ਗੱਲ ਕਹਿਣ ਡਿਆ, ਓਏ ਪੰਦਰਾਂ ਪੰਦਰਾਂ ਸਾਲ 'ਚ ਤੁਸੀਂ ਜਿਹੜੇ ਤੁਹਾਡੇ ਖਾਸ ਆ ਉਹਨਾਂ ਨੂੰ ਛੱਡੀ ਜਾਂਦੇ ਹੋ, ਚੌਦਾਂ ਚੌਦਾਂ ਸਾਲ 'ਚ ਉਹਨਾਂ ਸਾਡੇ ਨਾਲ ਭੈੜੇ ਭੈੜੇ ਜ਼ੁਲਮ ਕੀਤੇ ਆ, ਹੈਂ, ਜਿਨ੍ਹਾਂ ਨੂੰ ਪਰੋਲ ਬਣਦੀ ਨਹੀਂ ਉਹਨਾਂ ਨੂੰ ਪਰੋਲਾਂ ਦੇਈ ਜਾਂਦੇ ਹੋ, ਹੈਂ, ਤੇ ਸਾਡੇ ਬਾਰੇ ਤੁਸੀਂ ਕਿਤੋਂ ਕਹਿੰਦਾ ਵੀ ਬੰਦੀ ਸਾਡੇ ਸਿੰਘ ਸਾਡੇ ਤੇ ਨਾ ਖਾਲਿਸਤਾਨ ਦੇ ਨਾਅਰੇ ਲਾਉਣੇ ਆ।